ਮੈਂ ਡਾਕਟਰ ਗੁਰਮੇਲ ਸਿੰਘ, ਭਾਈ ਕਨ੍ਹਈਆ ਬਲੱਡ ਡੋਨਰ ਕਲੱਬ ਮਾਛੀਕੇ। ਅਸੀਂ ਭਾਈ ਕਨ੍ਹਈਆ ਬਲੱਡ ਡੋਨਰ ਕਲੱਬ ਵੱਲੋਂ ਤਕਰੀਬਨ 2009 ਤੋਂ ਲਗਾਤਾਰ ਬਲੱਡ ਡੋਨੇਟ ਦੇ ਵੱਖ-ਵੱਖ ਬਿਮਾਰੀਆਂ ਅਤੇ ਅੱਖਾਂ ਦੇ ਮੁਫਤ ਚੈੱਕਅਪ ਤੇ ਆਪਰੇਸ਼ਨ ਦੇ ਕੈਂਪ ਜਿਹੜੇ ਲਗਾਤਾਰ ਲਵਾ ਰਹੇ ਹਾਂ। ਅੱਜ ਵੀ ਉਸ ਲੜੀ ਦੇ ਵੱਲੋਂ ਸਰਦਾਰ ਮੇਲਾ ਸਿੰਘ ਕੈਨੇਡੀਅਨ, ਉਹਨਾਂ ਦੀ ਪੁੱਤਰੀ ਬੀਬੀ ਹਰਪਾਲ ਕੌਰ ਸਵਰਗਵਾਸੀ ਦੀ ਯਾਦ ਦੇ ਵਿੱਚ ਅਸੀਂ ਕੈਂਪ ਲਾਇਆ ਸੀ, ਜਿਹਦੇ ਵਿੱਚ ਵਿਵੇਕ ਚੈਰੀਟੇਬਲ ਅੱਖਾਂ ਦਾ ਹਸਪਤਾਲ ਜਲਾਲ ਵੱਲੋਂ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕੀਤਾ ਗਿਆ। ਤਕਰੀਬਨ 300 ਦੇ ਕਰੀਬ ਮਰੀਜ਼ਾਂ ਦੇ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ ਅਤੇ ਕਾਫੀ ਮਰੀਜ਼ਾਂ ਦੇ ਜਿਹੜੇ ਆਪਰੇਸ਼ਨ ਆ ਉਹ ਮੁਫਤ ਕੀਤੇ ਜਾਣੇ ਆ। ਕਲੱਬ ਵੱਲੋਂ ਇਹ ਲਗਾਤਾਰ ਸੇਵਾਵਾਂ ਜਾਰੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਿੰਡ ਵਾਸੀਆਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਇਸ ਖੇਤਰ ਦੇ ਵਿੱਚ ਹੋਰ ਬਿਮਾਰੀਆਂ ਦੀ ਜਿਹੜੀਆਂ ਨਾਜ਼ੁਕ ਆ, ਕ੍ਰਿਟੀਕਲ ਆ, ਉਹਨਾਂ ਦੀ ਚੈੱਕ ਅਪ ਸੰਬੰਧੀ ਜਿਹੜੇ ਕੈਂਪ ਲਾਏ ਜਾਣਗੇ। ਤੇ ਅੱਜ ਅਸੀਂ ਇਸ ਕੈਂਪ ਦੌਰਾਨ ਸਰਦਾਰ ਮੇਲਾ ਸਿੰਘ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਰਥਿਕ ਪੱਖੋਂ ਸਹਿਯੋਗ ਦੇ ਕੇ ਇਸ ਕੈਂਪ ਨੂੰ ਨੇਪਰੇ ਚਾੜ੍ਹਿਆ। ਭਾਈ ਕਨ੍ਹਈਆ ਬਲੱਡ ਡੋਨਰ ਕਲੱਬ ਵੱਲੋਂ 2009 ਤੋਂ ਲੈ ਕੇ ਅੱਜ ਤੱਕ ਤਕਰੀਬਨ ਕਰੋਨਾ ਕਾਲ ਨੂੰ ਛੱਡ ਕੇ ਲਗਾਤਾਰ ਕੈਂਪ ਜਾਰੀ ਆ। ਅੱਜ ਦਾ ਜਿਹੜਾ ਕੈਂਪ ਆ, ਇਹ ਸੱਤਵਾਂ ਕੈਂਪ ਆ। ਇਸ ਤੋਂ ਪਹਿਲਾਂ ਦੋ ਕੈਂਪ ਆ ਜਿਹੜੇ ਕੈਂਸਰ ਚੈੱਕਅਪ ਦੇ ਵੀ ਲਵਾ ਚੁੱਕੇ ਆ। ਇਹ ਅੱਖਾਂ ਦਾ ਚੈੱਕਅਪ ਆ ਜਿਹੜਾ ਤਕਰੀਬਨ ਇਹ ਸੱਤਵਾਂ ਕੈਂਪ ਜਿਹੜਾ ਅੱਜ ਲਾਇਆ।
ਅੱਛਾ, ਇਹ ਅਸੀਂ ਵਿਵੇਕ ਚੈਰੀਟੇਬਲ ਹਸਪੀਟਲ ਵੱਲੋਂ ਆਏ ਹਾਂ ਤੇ ਇੱਥੇ ਹਰਪਾਲ ਕੌਰ ਦੀ ਯਾਦ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਆਲਮੋਸਟ 300 ਮਰੀਜ਼ਾਂ ਨੂੰ ਦੇਖਿਆ, ਜਿਨ੍ਹਾਂ ਵਿੱਚੋਂ ਅਸੀਂ ਜਿਹੜੇ ਚਿੱਟੇ ਮੋਤੀ ਵਾਲੇ ਪੇਸ਼ੈਂਟਸ ਆ ਉਹਨਾਂ ਨੂੰ ਸਕਰੀਨ ਕੀਤਾ ਹੈ ਤੇ ਉਹਨਾਂ ਨੂੰ ਅਸੀਂ ਆਪਰੇਸ਼ਨ ਕਰਾਂਗੇ, ਮੁਫਤੀ ਦੇ ਲੈਂਸ ਪਾਵਾਂਗੇ ਵਿੱਚ ਤੇ ਉਹਨਾਂ ਦਾ ਰਹਿਣਾ ਸਹਿਣਾ, ਖਾਣਾ ਪੀਣਾ ਸਾਡਾ ਸਾਰਾ ਸਾਡੇ ਵੱਲੋਂ ਹੋਏਗਾ। ਤੇ ਨਾਲੇ ਅਸੀਂ ਕੁਝ ਦਵਾਈਆਂ, ਜਿਨ੍ਹਾਂ ਨੂੰ ਲੈਂਸ ਨਹੀਂ ਪੈ ਸਕਦੇ ਸੀ, ਜਿਨ੍ਹਾਂ ਦੇ ਲੜਕਪਾਨੀ ਵਗੈਰਾ ਹੁੰਦੀ ਹੈ, ਉਹਨਾਂ ਨੂੰ ਫ੍ਰੀ ਆਫ ਕਾਸਟ ਦਵਾਈਆਂ ਵੀ ਦਿੱਤੀਆਂ ਨਾਲ, ਤਾਂ ਕਿ ਲੋਕ ਭਲੇ ਦੀ ਸੇਵਾ ਹੋਵੇ ਜ਼ਿਆਦਾ ਤੋਂ ਜ਼ਿਆਦਾ।
ਅੱਜ ਫ੍ਰੀ ਕੈਂਪ ਜੋ ਅੱਖਾਂ ਦਾ ਲਾਇਆ ਜਾ ਰਿਹਾ ਹੈ, ਇਹ ਬੇਟੀ ਹਰਪਾਲ ਕੌਰ ਦੀ ਯਾਦ ਵਿੱਚ।
ਲਾਇਆ ਜਾ ਰਿਹਾ ਹੈ। ਪਿਛਲੇ ਸਾਲ ਵੀ ਲਾਇਆ ਸੀ, ਪਿਛਲੇ ਸਾਲ ਕੈਂਸਰ ਦਾ ਕੈਂਪ ਵੀ ਲਾਇਆ ਸੀ। ਐਤਕੀ ਕੈਂਸਰ ਦਾ ਨਹੀਂ ਲਾਇਆ ਕਿਉਂਕਿ ਲੋਕਾਂ ਨੇ ਲਾਈਕ ਨਹੀਂ ਕੀਤਾ। ਐਤਕੀ ਇਕੱਲਾ ਅੱਖਾਂ ਦਾ ਫ੍ਰੀ ਚੈੱਕਅਪ ਤੇ ਲੈਂਜ ਫ੍ਰੀ ਪਾਏ ਜਾਣਗੇ, ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਬਾਕੀ ਆਪਣਾ ਜਿਨ੍ਹਾਂ ਦੇ ਕਿਤੇ ਲੋੜ ਮੁਤਾਬਕ ਕੋਈ ਐਨਕ ਵਗੈਰਾ ਲੱਗਣ ਦੀ ਲੋੜ ਹੋਊਗੀ, ਉਹ ਵੀ ਲਾਈ ਜਾਊਗੀ। ਤੇ ਇਹਦਾ ਸਾਰਾ ਇੰਤਜ਼ਾਮ, ਸਾਰੇ ਦਾ ਸਿਹਰਾ ਹੈ ਜੇ ਡਾਕਟਰ ਬਾਵਾ ਜੀ ਦੇ ਸਿਰ ਜਾਂਦਾ ਜਾਂ ਇਹਨਾਂ ਦੀ ਟੀਮ ਸਿਰ ਜਾਂਦਾ, ਜੋ ਇਹਨਾਂ ਨੇ ਬੜੇ ਹਿੰਮਤ ਨਾਲ ਇਹ ਕੈਂਪ ਦਾ ਪ੍ਰਬੰਧ ਕੀਤਾ। ਇਹ ਅੱਜ ਨਹੀਂ, 2009 ਤੋਂ ਲਾ ਕੇ ਅਸੀਂ ਰਲ ਮਿਲ ਕੇ ਅੱਖਾਂ ਦੇ ਕੈਂਪ ਲਵਾ ਰਹੇ ਹਾਂ। ਇਹ ਇਹਨਾਂ ਦੀ ਹਿੰਮਤ ਹੈ। ਇਹ 2009 'ਚ ਮੈਂ ਪਹਿਲੀ ਬੇਨਤੀ ਕੀਤੀ ਸੀ ਇਹਨਾਂ ਨੂੰ, ਜਦ ਇਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ ਤੇ ਅਸੀਂ ਕੈਂਪ ਲਾਇਆ। ਉਦੋਂ ਮਗਰੋਂ ਕਰੋਨਾ ਦਾ ਕਰਕੇ ਇੱਕ ਦੋ ਵਾਰੀ ਮਿਸ ਜ਼ਰੂਰ ਹੋ ਗਿਆ, ਲੇਕਿਨ ਲਗਾਤਾਰ ਇਹ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ। ਸੋ ਪਿਛਲੇ ਸਾਲ ਵੀ ਅੱਖਾਂ ਦਾ ਕੈਂਪ ਫ੍ਰੀ ਲਾਇਆ, ਬਹੁਤ ਸਾਰੇ ਮਰੀਜ਼ਾਂ ਦੇ ਐਨਕਾਂ ਵੀ ਲਵਾਈਆਂ, ਲੈਂਜ ਵੀ ਪਾਏ ਗਏ। ਐਤਕੀ ਫੇਰ ਹੁਣ ਜਿਹੜੇ ਮਰੀਜ਼ਾਂ ਦੇ ਲੈਂਜ ਪੈਣੇ ਆ, ਉਹ ਸਿਲੈਕਟ ਹੋ ਚੁੱਕੇ ਆ। ਅੱਜ ਸ਼ਾਮ ਨੂੰ ਉਹ ਉੱਥੇ ਪਹੁੰਚ ਜਾਣਗੇ ਹਸਪਤਾਲ ਜਲਾਲ ਤੇ ਉਹਨਾਂ ਦੇ ਲੈਂਜ ਪਾਏ ਜਾਣਗੇ। ਕੱਲ੍ਹ ਨੂੰ ਫਿਰ ਉਹਨਾਂ ਨੂੰ ਬੈਕ ਛੁੱਟੀ ਦਿੱਤੀ ਜਾਊਗੀ। ਸੋ ਸਾਰਾ ਅਰੇਂਜਮੈਂਟ ਜੋ ਕੀਤਾ ਡਾਕਟਰਾਂ ਦੀ ਟੀਮ ਨੇ, ਸੁਸਾਇਟੀਆਂ ਨੇ, ਪੰਚਾਇਤਾਂ ਨੇ, ਸਾਰਿਆਂ ਨੇ ਰਲ ਮਿਲ ਕੇ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੇ ਵੱਡੇ ਇਸ ਪ੍ਰੋਗਰਾਮ ਦਾ ਪ੍ਰਬੰਧ ਕੀਤਾ। ਸੋ ਅੰਤ ਵਿੱਚ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।